Rajpura ਦੇ ਨਗਰ ਕੌਂਸਲ ਦੇ ਵਿਹੜੇ ਵਿੱਚ Safai Mazdoor Union ਵੱਲੋਂ ਪ੍ਰਧਾਨ ਹੰਸਰਾਜ ਬਨਵਾੜੀ ਦੀ ਅਗਵਾਈ ਵਿੱਚ ਮਜ਼ਦੂਰ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਸਮੂਹ ਸਾਥੀਆਂ ਨੇ ਆਪਣੀਆਂ ਮੰਗਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਬੀਤੇ 2 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਜਿਸ ਕਾਰਨ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋਇਆ ਹੈ। ਇਸ ਮੌਕੇ ਤੇ ਉਹਨਾਂ ਨੇ ਮਜ਼ਦੂਰ ਦਿਵਸ ਬਾਰੇ ਭਰਪੂਰ ਜਾਣਕਾਰੀ ਦਿੱਤੀ।
ਇਹ ਜਿਹੜਾ ਅੱਜ ਮਜ਼ਦੂਰ ਦਿਵਸ ਮਨਾਇਆ ਗਿਆ, ਅੱਜ ਸਾਡੀ ਜਿੰਨੀ ਵੀ ਸਫਾਈ ਸੇਵਕ ਨੂੰ ਪੰਜਾਬ ਗੈਲ ਕਮੇਟੀਆਂ ਜੁੜੀ ਹੋਈਆਂ, 137 ਕਮੇਟੀਆਂ ਪੂਰੇ ਪੰਜਾਬ ਦੇ ਵਿੱਚ ਅਸੀਂ ਦਿਹਾੜਾ ਅੱਜ ਦਾ ਮਨਾ ਰਹੇ ਹਾਂ। ਜਿਹੜੇ ਮਜ਼ਦੂਰ ਦਬਕਾ, ਕਿਸਾਨ ਦਬਕਾ, ਸਾਰੇ ਅਸੀਂ ਅੱਜ ਇਕੱਠੇ ਹੋ ਕੇ ਉਹ ਮਨਾ ਰਹੇ ਹਾਂਗੇ ਦਿਨ ਵੀ ਜਿਹੜਾ ਸ਼ਹੀਦਾਂ ਨੇ, ਜਿਹਨਾਂ ਨੇ ਇਤਨੀ ਬੜੀ ਸ਼ਹੀਦਾਂ ਦਈਆਂ, ਸਾਨੂੰ 12 ਘੰਟੇ, 16 ਘੰਟੇ ਦੇ 8 ਘੰਟੇ ਦਵਾਏ ਆ, ਉਹਨਾਂ ਨੂੰ ਅੱਜ ਅਸੀਂ ਲਾਲ ਸਲਾਮ, ਲਾਲ ਸਲਾਮ ਕਰ ਰਹੇ ਹੈਗੇ ਆ।
ਅੱਜ ਕੀ ਕੁਝ ਕੀਤਾ ਸਵੇਰ ਤੋਂ ਲੈ ਕੇ ਹੁਣ ਤੱਕ?
ਅਸੀਂ ਪਹਿਲਾਂ ਬੈਠ ਕੇ ਵਿਚਾਰ ਵਟਾਂਦਰਾ ਕਰਿਆ ਵੀ ਸਾਡੇ ਜਿਹੜੇ ਲੀਡਰ ਸਾਹਿਬਾਨਾਂ ਰਹਿਬਰਾਂ ਨੇ ਸੀਗਾ ਵੀ ਜਿਹੜਾ 16-16 ਘੰਟੇ, 8-8 ਘੰਟੇ, 10 ਘੰਟੇ ਮਜ਼ਦੂਰਾਂ ਨੂੰ ਬੰਧੂਆ ਰੱਖਦੇ ਸੀਗੇ, ਉਹਦੇ ਵਿਚਾਰ ਕਰੇ। ਫਿਰ ਬੈਠ ਕੇ ਮਜ਼ਦੂਰਾਂ ਨਾਲ ਅਸੀਂ ਆਪਣੇ ਸਾਥੀਆਂ ਨਾਲ, ਬੀਬੀਆਂ ਭੈਣਾਂ ਨਾਲ ਚਾਹ ਪਾਣੀ ਥੱਲੇ ਹੀ ਬੈਠ ਕੇ ਪੀ ਵੀ ਅਸੀਂ ਸਾਰਾ ਸਮਾਜ ਥੱਲੇ ਤੋਂ ਆ, ਵੀ ਸਾਡੇ ਨਾਲ ਬੜੀਆਂ ਧੱਕਾਸ਼ਾਹੀਆਂ ਹੋਈਆਂ ਔਰ ਜੋ ਸਾਨੂੰ ਸਾਡਾ ਲਿਖਾਰੀ ਸੀਗਾ ਬਾਬਾ ਸਾਹਿਬ ਅੰਬੇਦਕਰ ਜੀ, ਉਹਨਾਂ ਦੇ ਚੰਨ ਚੱਲਦੇ ਹੋਏ ਰਾਹ ਤੇ ਅਸੀਂ ਅੱਜ ਉਹਨਾਂ ਦੇ ਜਿਹੜੇ ਸੰਵਿਧਾਨ ਲਿਖਿਆ ਹੋਇਆ, ਉਸੇ ਸੰਵਿਧਾਨ ਨੂੰ ਮੰਨਦੇ ਹੋਏ ਅਸੀਂ ਇਹਨਾਂ ਨੇ ਜਿਹੜਾ ਹੈਗਾ ਆ, ਜਿਵੇਂ ਠੇਕੇਦਾਰ ਨਾਲ ਲੁੱਟ ਖਸੁੱਟ ਕਰੀ ਆ, ਉਹਨਾਂ ਦੇ ਵਿਰੁੱਧ ਬੋਲਣਾ, ਅਫਸਰਾਂ ਨੇ ਜਿਹੜੇ ਸਾਡੇ ਨਾਲ ਧੱਕੇਸ਼ਾਹੀ ਕਰ ਰਹੇ, ਉਹਨਾਂ ਦੇ ਵਿਰੁੱਧ ਬੋਲਣਾ, ਅਸੀਂ ਇਹ ਬਾਬਾ ਸਾਹਿਬ ਤੋਂ ਜਿਹੜਾ ਹੈਗਾ, ਜਿਹੜੀ ਉਹਨਾਂ ਨੇ ਕਲਮ ਚਲਾਈ ਆ, ਉਸਕੇ ਮੁਤਾਬਿਕ ਅਸੀਂ ਅੱਜ ਸੰਵਿਧਾਨ ਦੇ ਅਸੀਂ ਆਪਣਾ ਹੱਕ ਮੰਗ ਰਹੇ ਹਾਂ।
ਪ੍ਰਧਾਨ ਸਾਹਿਬ, ਜਿਹੜੇ ਕੱਚੇ ਮੁਲਾਜ਼ਮ ਆਪਣੇ ਪੱਕੇ ਹੋ ਗਏ ਜੀ ਕੁਛ?
ਨਹੀਂ, ਦੇਖੋ, ਸਾਡੀਆਂ ਹੁਣ ਇਹ ਮੰਤਰੀ ਜੀ ਗੱਲ ਮੀਟਿੰਗ ਹੋ ਹਟੀ ਆ ਪਿਛਲੇ 24 ਤਰੀਕ ਨੂੰ, ਤਾਂ ਉਸਕੇ ਵਿੱਚ ਉਸਨੇ ਸਾਡੇ ਗੱਲ ਸ਼ਰਤ ਰੱਖੀ ਆ ਵੀ 2 ਮਹੀਨੇ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਆ, ਸਫਾਈ ਕਰਮਚਾਰੀ ਔਰ ਸੀਵਰਮੈਨ, 2 ਮਹੀਨਿਆਂ ਦੇ ਵਿੱਚ ਵਿੱਚ ਮੈਂ ਤੁਹਾਨੂੰ ਇਹਨਾਂ ਨੂੰ ਜਿਹੜੇ ਆ ਕਮੇਟੀ ਅੰਡਰ ਕਰ ਦਾਂਗਾ ਔਰ ਜਿਹੜੇ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਅੰਦਰ ਆ, ਉਹਨਾਂ ਨੂੰ ਵੀ ਚਿੱਠੀਆਂ ਕੱਢ ਕੇ ਉਹਨਾਂ ਨੂੰ ਵੀ ਕਰ ਦਾਂਗੇ। ਜਿਹੜੇ ਕਮੇਟੀ ਦੇ ਅੰਡਰ ਸੀਵਰ ਬੋਰਡ ਸੀਗੇ, ਉਹ ਤਾਂ ਹੋ ਚੁੱਕੇ, ਪਰ ਜਿਹੜੇ ਹੈਗੇ ਵਾਟਰ ਸਪਲਾਈ ਸੀਵਰ ਬੋਰਡ ਦੇ ਅੰਦਰ, ਉਹ ਨਹੀਂ ਹੋਏ, ਉਹ ਕੈਟਾਗਰੀ ਔਰ ਜਿੰਨੀ ਕਮੇਟੀਆਂ ਰਹਿ ਗਈਆਂ, ਜਿੰਨੀਆਂ ਵੀ ਕਮੇਟੀਆਂ ਰਹਿ ਗਈਆਂ, ਸਾਲ ਤੋਂ 2-3 ਸਾਲ ਤੱਕ ਜਿੰਨੇ ਕੱਚੇ ਬੰਦੇ ਹੈਗੇ ਆ, ਤੇ ਸਾਰੇ ਬਗੈਰ ਸ਼ਰਤ ਤੋਂ ਤੁਹਾਡੇ ਪੱਕੇ ਰੈਗੂਲਰ।
ਹਾਂਜੀ, ਅੱਜ ਸਾਨੂੰ ਪ੍ਰਧਾਨ ਜੀ ਨੇ ਮਜ਼ਦੂਰ ਸਫਾਈ ਕਰਮਚਾਰੀਆਂ ਨੂੰ ਬੁਲਾਇਆ ਸਾਰਿਆਂ ਨੂੰ ਇੱਥੇ, ਤੇ ਅੱਜ ਸਾਨੂੰ ਮਤਲਬ ਇਹਨਾਂ ਨੇ ਇਹ ਦੱਸਿਆ ਕਿ ਇਹ ਕਿਸ ਤਰ੍ਹਾਂ ਆਪਾਂ ਇਸ ਦਿਨ ਨੂੰ ਮਨਾ ਸਕਦੇ ਆ। ਤੇ ਹਾਂਜੀ, ਇਹ ਸਾਡੇ ਸੰਘਰਸ਼ ਲੜ ਰਹੇ ਆ ਪ੍ਰਧਾਨ ਜੀ, ਤੇ ਸਾਡੇ ਸੰਘਰਸ਼ ਲੜਦੇ ਲੜਦੇ ਹੁਣ ਤੱਕ ਵੀ ਹਲੇ ਲੜ ਰਹੇ ਆ ਦੇਖੋ। ਤੇ ਸਾਡੀਆਂ ਪਿਛਲੀਆਂ ਤਨਖਾਹਾਂ ਨਹੀਂ ਆਈਆਂ, 2 ਮਹੀਨੇ ਤੋਂ ਸਾਡੀਆਂ ਤਨਖਾਹਾਂ ਨਹੀਂ ਆਈਆਂ। ਇਹਨਾਂ ਨੇ ਵੇਰਵਾ ਪਾਇਆ, ਇੱਕ ਲੈਟਰ ਲਿਖਵਾਇਆ ਈਓ ਸਾਹਿਬ ਤੋਂ, ਤੇ ਬਹੁਤ ਮਤਲਬ ਸੁਣ ਕੇ ਅੱਛਾ ਲੱਗਿਆ ਕਿ ਕੁਝ ਬੰਦੇ ਆਏ ਔਰ ਕੁਝ ਨਹੀਂ ਆਏ, ਇਹ ਵੀ ਬੜਾ ਅਫਸੋਸ ਹੈ ਸਾਨੂੰ।
ਮਤਲਬ ਤੁਸੀਂ ਆਪਣੇ ਅੱਜ ਮੰਗਾਂ ਬਾਰੇ ਆਵਾਜ਼ ਬੁਲੰਦ ਕੀਤੀ ਹੈ।
ਹਾਂਜੀ, ਅਸੀਂ ਆਪਣੇ ਮੰਗਾਂ ਬਾਰੇ, ਜਿਵੇਂ 8 ਲੱਖ ਰੁਪਈਆ ਸਾਡਾ ਪਿਛਲਾ ਜਿਹੜਾ ਰੁਕਿਆ ਹੋਇਆ ਆ ਫੰਡ ਦਾ, ਤੇ 4 ਲੱਖ ਰੁਪਇਆ ਹਾਲੇ ਆ ਪੈਂਡਿੰਗ ਹੈ, ਤੇ ਮਤਲਬ 2 ਮਹੀਨੇ ਤੋਂ ਸਾਡੀ ਸੈਲਰੀ ਨਹੀਂ ਪੈ ਰਹੀ ਹੈਗੀ।
ਇਹ ਬੀਬੀ ਕਿਉਂ ਨਹੀਂ ਪੈ ਰਹੀ, ਇਹਦੇ ਵਿੱਚ ਕੀ ਕਾਰਨ ਹੈ?
ਇਹ ਸਾਨੂੰ ਨਹੀਂ ਜੀ ਪਤਾ ਵੀ ਕਿਸ ਕਾਰਨ ਨਹੀਂ ਪੈ ਰਹੀ ਹੈਗੀ ਆ। ਠੇਕੇਦਾਰ ਸਾਡਾ ਸ਼ਾਇਦ ਭੱਜ ਗਿਆ, ਕਹਿੰਦੇ ਪ੍ਰਧਾਨ ਜੀ ਦੱਸ ਰਹੇ ਆ ਸਾਨੂੰ, ਤੇ ਸਾਡੀ ਤਨਖਾਹ ਬਾਰੇ ਇਹੀ ਲੜ ਰਹੇ ਆ ਪ੍ਰਧਾਨ ਜੀ।
ਤੇ ਲੱਗਦਾ ਤੁਹਾਨੂੰ ਵੀ ਕੋਈ ਵਿਸ਼ਵਾਸ ਦਿੱਤਾ ਇਹਨਾਂ ਨੇ ਕਮੇਟੀ ਵਾਲਿਆਂ ਨੇ ਵੀ ਤੁਹਾਡੀ ਤਨਖਾਹ ਪੈ ਜੂ ਤੁਹਾਡੀ ਜਲਦੀ?
ਹਾਂਜੀ, ਪ੍ਰਧਾਨ ਜੀ ਨੇ ਸਾਨੂੰ, ਹਾਂਜੀ, ਸਾਨੂੰ ਆਪਣੇ ਪ੍ਰਧਾਨ ਜੀ ਤੇ ਵਿਸ਼ਵਾਸ ਹੈ ਕਿ ਸਾਡੀ ਤਨਖਾਹ ਜ਼ਰੂਰ ਪਏਗੀ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਆ।
ਕਿ ਜੋ ਇਹ Chicago ਦੇ ਸ਼ਹੀਦਾਂ ਨੂੰ ਲਾਲ ਸਲਾਮ ਦੇਣ ਦਾ ਅੱਜ ਦਿਨ ਸੀਗਾ, ਉਹ ਰਸਮ ਹੈ ਜਿਹੜੀ ਪੂਰੀ ਹੋਈ ਹੈ। ਔਰ ਅਸੀਂ ਮੰਗ ਕਰਦੇ ਹਾਂ ਕਿ ਭਾਰਤੀ ਸੰਵਿਧਾਨ ਮੁਤਾਬਕ ਜੋ ਸਾਨੂੰ ਕੁੱਲੀ ਗੁੱਲੀ ਜੋਲੀ ਸਿਹਤ ਸਿੱਖਿਆ ਮਜ਼ਦੂਰਾਂ ਦੀ ਹੈ, ਉਹ ਬਣਦੀ ਦੇਣੀ ਚਾਹੀਦੀ ਹੈ। ਜੋ ਸਾਡੇ ਮਜ਼ਦੂਰਾਂ ਦਾ ਬੀਮਾ, ਤਨਖਾਹਾਂ, ਠੇਕੇਦਾਰੀ ਸਿਸਟਮ ਹੈ, ਇਹਦੇ ਵਿੱਚ ਸਾਡੀਆਂ ਬਹੁਤ ਪ੍ਰੋਬਲਮਾਂ ਉਹ ਹੱਲ ਹੋਣੀਆਂ ਚਾਹੀਦੀਆਂ, ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਵੀ ਦੱਸਿਆ। ਔਰ ਅਸੀਂ ਇਸ ਅੱਜ ਫੰਕਸ਼ਨ ਤੇ ਜਿੱਥੇ ਸਾਰਿਆਂ ਨੇ ਇਕੱਠੇ ਬੈਠ ਕੇ ਸਲਾਹ ਮਸ਼ਵਰਾ ਕੀਤਾ ਕਿਵੇਂ ਲੜਾਈ ਲੜੀ ਜਾ ਸਕਦੀ ਹੈ, ਉਹਦੇ ਤਹਿਤ ਹੀ ਅਸੀਂ ਅੱਜ Chicago ਦੇ ਸ਼ਹੀਦਾਂ ਨੂੰ ਲਾਲ ਸਲਾਮ ਕਹਿੰਦੇ ਹੋਏ ਝੰਡੇ ਦੀ ਰਸਮ ਅਦਾ ਕੀਤੀ ਹੈ ਔਰ ਸਾਡੇ ਸਾਰੇ ਮਜ਼ਦੂਰਾਂ ਨੇ ਲੱਡੂ ਵੰਡ ਕੇ ਜਿੱਥੇ ਖੁਸ਼ੀ ਮਨਾਈ ਹੈ, ਉੱਥੇ ਇਕੱਠੇ ਹੋਣ ਦਾ ਪ੍ਰਣ ਵੀ ਲਿਆ।
ਪ੍ਰਧਾਨ ਸਾਹਿਬ, ਅੱਜ ਦੇ ਜਿਹੜੇ ਸਮੂਹ ਮਜ਼ਦੂਰ ਹੈਗੇ ਆ, ਇਹ ਮਜ਼ਦੂਰ ਦਿਹਾੜਾ ਮਨਾ ਰਹੇ ਹੋ, ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ?
ਅਸੀਂ ਤਾਂ ਇਹੀ ਗੱਲ ਕਹਾਂਗੇ, ਜੋ ਸਾਡਾ ਦੇਸ਼ ਹੈ ਆਜ਼ਾਦ ਹੋਏ ਨੂੰ ਚਾਹੇ 78 ਸਾਲ ਹੋ ਗਏ, ਪੂਰੇ ਸਰਕਾਰ ਦੇ ਹੱਥੋਂ ਹੌਲੀ ਹੌਲੀ ਜਿਹੜਾ ਸਿਸਟਮ ਹੈ ਖਿਸਕਦਾ ਜਾ ਰਿਹਾ ਔਰ ਪ੍ਰਾਈਵੇਟ ਹੁੰਦਾ ਜਾ ਰਿਹਾ। ਔਰ ਉਹ ਪ੍ਰਾਈਵੇਟ ਜਿਹੜਾ ਸਿਸਟਮ ਹੋ ਰਿਹਾ, ਉਹਦੇ ਵਿੱਚ ਮਜ਼ਦੂਰਾਂ ਨੂੰ ਸਭ ਤੋਂ ਵੱਧ ਪ੍ਰੋਬਲਮ ਆ ਰਹੀਆਂ, ਤੇ ਕਿਉਂਕਿ ਕਦੇ ਠੇਕੇਦਾਰ ਭੱਜ ਗਿਆ, ਕਦੇ ਟਾਈਮ ਨਾਲ ਤਨਖਾਹ ਨਹੀਂ ਮਿਲੀ। ਇਹ ਸਭ ਤੋਂ ਵੱਡੀਆਂ ਸਾਡੀਆਂ ਜਿਹੜੀਆਂ ਮੁਸ਼ਕਲਾਂ ਉਹ ਹੱਲ ਹੋਣੇ ਚਾਹੀਦੀਆਂ। ਔਰ ਇੰਸ਼ੋਰੈਂਸ, ਜੋ ਇੰਸ਼ੋਰੈਂਸ ਹੈ ਸਰਕਾਰ ਦੀ, ਉਹ ਮਜ਼ਦੂਰਾਂ ਪ੍ਰਤੀ ਨਹੀਂ ਹੈਗੀ, ਉਹ ਹੋਣੀ ਚਾਹੀਦੀ ਹੈ। ਕਿਉਂਕਿ 2.5 ਸਾਲ ਪਹਿਲਾਂ ਸਾਡੀ ਇੱਕ ਬੀਬੀ ਦੀ ਡੈਥ ਹੋ ਗਈ ਸੀ ਐਕਸੀਡੈਂਟ 'ਚ, ਹੁਣ ਤੱਕ ਉਹਦਾ ਇੰਸ਼ੋਰੈਂਸ ਦਾ ਫਾਇਦਾ ਪੈਸਾ ਨਹੀਂ ਮਿਲਿਆ। ਇਸ ਕਰਕੇ ਮਜ਼ਦੂਰਾਂ ਦੀਆਂ ਜਿਹੜੀਆਂ ਮੁੱਖ ਮੰਗਾਂ, ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਲੜਾਈ ਲੜ ਰਹੇ ਹਾਂ ਔਰ ਅੱਗੇ ਵਧਾਂਗੇ।
ਪ੍ਰਧਾਨ ਸਾਹਿਬ, ਕੀ ਲੱਗਦਾ ਵੀ ਸਰਕਾਰ ਵੱਲੋਂ ਕੋਈ ਹਾਂ ਪੱਖੀ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਜੀ?
ਇਹ ਬੜੇ ਦੁੱਖ ਦੀ ਗੱਲ ਹੈ ਕਿ ਸਰਕਾਰਾਂ ਬਣਨ ਤੋਂ ਪਹਿਲਾਂ ਬਹੁਤ ਤਰ੍ਹਾਂ ਦੀ ਗੱਲਾਂ ਕਰਦੀਆਂ, ਸਰਕਾਰ ਬਣਨ ਤੋਂ ਬਾਅਦ ਸਰਕਾਰ ਦੇ ਨੁਮਾਇੰਦੇ ਸਾਡੀ ਗੱਲ ਨਹੀਂ ਸੁਣਦੇ। ਉਹ ਗੱਲ ਸੁਣਨ ਵਾਸਤੇ ਵੀ ਸਾਨੂੰ ਸੰਘਰਸ਼ ਕਰਨਾ ਪੈਂਦਾ। ਸੰਘਰਸ਼ ਕਰਦੇ ਕਰਦੇ ਅਸੀਂ ਫਿਰ ਸੰਵਿਧਾਨ ਲਾਗੂ ਕਰਾਉਣ ਦੀ ਗੱਲ ਕਰਦੇ ਹਾਂ, ਔਰ ਸੰਵਿਧਾਨ ਲਾਗੂ ਹੋਏ ਬਿਨਾਂ ਸਾਡਾ ਮਸਲਾ ਹੱਲ ਨਹੀਂ ਹੋਣਾ। ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕੀਤੀ ਸਾਰੇ ਸਾਥੀਆਂ ਨੂੰ ਕਿ ਸੰਵਿਧਾਨ ਲਾਗੂ ਕਰਾਉਣ ਵਾਸਤੇ ਤੁਸੀਂ ਆਪਣੇ ਨੁਮਾਇੰਦੇ ਜਿਤਾਓ, ਤੁਹਾਡੇ ਆਪਣੇ ਨੁਮਾਇੰਦੇ ਜਿੱਤ ਕੇ ਜਾਣਗੇ, ਨਾ ਸ਼ਾਸਨ ਪ੍ਰਸ਼ਾਸਨ ਤੁਹਾਡੀ ਗੱਲ ਸੁਣੀ ਜਾਓ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।